ਥਾਣਾ ਫਿਲੌਰ ਦੀ ਪੁਲਿਸ ਵੱਲੋਂ ਨਕਲੀ ਆਧਾਰ ਕਾਰਡ ਬਣਾ ਕੇ NRI ਦੀ 10 ਏਕੜ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਤਿੰਨ ਠੱਗਾਂ ਨੂੰ ਗ੍ਰਿਫਤਾਰ ਕਰਕੇ ਸਫਲਤਾ ਹਾਸਲ ਕੀਤੀ ਹੈ। ਥਾਣਾ ਫਿਲੌਰ ਮੁਖੀ ਇੰਸਪੈਕਟਰ ਸੰਜੀਵ ਕਪੂਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਦਲਜੀਤ ਸਿੰਘ ਪੁੱਤਰ ਕੁਲਵਿੰਦਰ ਸਿੰਘ ਵਾਸੀ ਕਲਿਆਣਪੁਰ ਥਾਣਾ ਲਾਬੜਾ, ਗੁਰਪ੍ਰੀਤ ਸਿੰਘ ਪੁੱਤਰ ਹਰਨੇਕ ਸਿੰਘ ਵਾਸੀ ਸਿੱਧਮ ਮੁਤਸੱਦੀ ਥਾਣਾ ਨੂਰਮਹਿਲ ਅਤੇ ਜੈਰਾਮ ਪੁੱਤਰ ਬਖਸ਼ੀ ਰਾਮ ਵਾਸੀ ਸਵਾਮੀ ਲਾਲ ਜੀ ਨਗਰ ਬੂਟਾ ਮੰਡੀ ਜਲੰਧਰ ਜੋ ਕਿ ਜਾਅਲੀ ਆਧਾਰ ਕਾਰਡ ਬਣਾ ਕੇ NRI ਦੀ 10 ਏਕੜ ਜ਼ਮੀਨ ਦੀ ਰਜਿਸਟਰੀ ਕਰਾਉਣ ਜਾ ਰਹੇ ਸਨ, ਜਿਨ੍ਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਸਬੰਧੀ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਦਲਜੀਤ ਸਿੰਘ ਅਤੇ ਜੈਰਾਮ ਜੋ ਪ੍ਰਾਪਰਟੀ ਡੀਲਰ ਦਾ ਕੰਮ ਕਰਦੇ ਹਨ ਅਤੇ ਇਹਨਾਂ ਨਾਲ ਗੁਰਪ੍ਰੀਤ ਸਿੰਘ ਫਿਲੌਰ ਦੇ ਪਿੰਡ ਪੱਟੀਆ ਦੀ 10 ਏਕੜ ਦਾ ਜਾਅਲੀ ਮਾਲਕ ਬਣਾ ਕੇ ਜ਼ਮੀਨ ਦੀ ਰਜਿਸਟਰੀ ਕਰਵਾਉਣ ਜਾ ਰਹੇ ਸਨ। ਇਹਨਾਂ ਤਿੰਨਾਂ 3 ਵਿਅਕਤੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕਰ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਕੱਲ੍ਹ ਇੱਕ ਲੋਕਲ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਜੋ ਕਿ ਪਟੀਆਂ ਪਿੰਡ ਦੇ ਵਿੱਚ ਕਿਸੇ ਵਿਅਕਤੀ ਦੇ ਨਾਂ ਤੇ ਜੋ ਕਿ ਫੋਰਨ ਦੇ ਵਿੱਚ ਹੈ, ਇੱਕ ਜਾਅਲੀ ਵਿਅਕਤੀ ਖੜਾ ਕਰਕੇ ਉਸ ਜਗ੍ਹਾ ਦਾ ਸੌਦਾ ਕਿਸੇ ਨਵੇਂ ਸ਼ਹਿਰ ਦੇ ਬੰਦੇ ਨਾਲ ਕਰ ਰਿਹਾ, ਮਤਲਬ ਭੋਲੇ ਭਾਲੇ ਵਿਅਕਤੀਆਂ ਨਾਲ ਕਰਕੇ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਰਿਹਾ। ਜਿਸ ਸੰਬੰਧੀ ਪੜਤਾਲ ਕਰਨ ਤੇ ਗੱਲ ਤਸਦੀਕ ਹੋਈ ਕਿ ਗੁਰਪ੍ਰੀਤ ਸਿੰਘ ਜੋ ਕਿ ਨੂਰਮਹਿਲ ਦਾ ਹੈ, ਜੈਰਾਮ ਜੋ ਕਿ ਜਲੰਧਰ ਦਾ ਹੈ ਤੇ ਦਲਜੀਤ ਜੋ ਕਿ ਲਾਂਬੜੇ ਦਾ ਹੈ। ਇਹ ਜੋ ਕਿ ਭੱਟੀਆਂ ਪਿੰਡ 'ਚ ਜੋ ਕਿ ਬਲਵੰਤ ਸਿੰਘ ਹੈ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ ਸੀ, ਉਹਦੇ 10-12 ਕਿੱਲੇ ਜਗ੍ਹਾ ਸੀ ਜੋ ਕਿ ਕਰੋੜਾਂ ਰੁਪਏ ਦੀ ਸੀ। ਇਹਦਾ ਉੱਥੇ ਸੌਦਾ ਕਰਨ ਆਏ ਸੀਗੇ ਤੇ ਇਸ ਸੰਬੰਧੀ ਆਪਣਾ ਨਵਾਂ ਸ਼ਹਿਰ ਦੇ ਬੰਦੇ ਨਾਲ ਇਹਨਾਂ ਨੇ ਸੌਦਾ ਤੈਅ ਕਰਨਾ ਸੀਗਾ, ਜੋ ਕਿ ਅਸੀਂ ਇਨਫੋਰਮੇਸ਼ਨ ਰਿਸੀਵ ਹੋਣ ਤੇ ਪਰਚਾ ਦਰਜ ਕੀਤਾ ਤੇ ਦੋ ਤਿੰਨਾਂ ਦੀ ਅਰੈਸਟ ਕੰਸੀਡਰ ਕੀਤੀ ਹੈ ਤੇ ਅਰੈਸਟ ਕਰਨ ਤੋਂ ਬਾਅਦ ਸਾਨੂੰ ਇਹਨਾਂ ਤੋਂ ਬਲਵੰਤ ਸਿੰਘ ਦਾ ਜੋ ਇੱਕ ਜਾਅਲੀ ਆਧਾਰ ਕਾਰਡ ਬਰਾਮਦ ਹੋਇਆ, ਜੋ ਕਿ ਗੁਰਪ੍ਰੀਤ ਸਿੰਘ ਨੇ ਤਿਆਰ ਕੀਤਾ ਸੀਗਾ, ਜਿਸ ਨੂੰ ਤਿਆਰ ਕਰਨ ਗੁਰਪ੍ਰੀਤ ਸਿੰਘ ਦੀ ਫੋਟੋ ਲੱਗੀ ਸੀ, ਤਿਆਰ ਕਰਨ ਵਾਲਾ ਜੈਰਾਮ ਸੀਗਾ।
ਜੀ ਸਰ, ਇਹਨਾਂ ਦੀ ਕੜੀ ਕਿੱਦਾਂ ਮਿਲੀ ਹੈ ਕਿ ਕੋਈ ਬੰਦਾ ਕਿਤੇ ਦਾ, ਕੋਈ ਕਿਤੇ ਦਾ, ਤੇ ਕੜੀ ਕਿੱਦਾਂ ਮਿਲੀ?
ਇਹ ਇੱਕ ਨੈਕਸਸ ਹੈ, ਗੈਂਗ ਹੈ ਜੋ ਕਿ ਆਪਰੇਟ ਕਰਦਾ ਤੇ ਲੋਕਾਂ ਨਾਲ, ਭੋਲਾ ਵਾਲੇ ਲੋਕਾਂ ਨੂੰ ਠੱਗੀਆਂ ਮਾਰਦੇ ਨੇ। ਇਹਨਾਂ ਤੇ ਹੋ ਸਕਦਾ ਹੋਰ ਵੀ ਇਹਨਾਂ ਨੇ ਲੋਕਾਂ ਨਾਲ ਠੱਗੀਆਂ ਮਾਰੀ ਹੋਣ ਤੇ ਇਹਨੂੰ ਦੌਰਾਨ ਰਿਮਾਂਡ ਅਸੀਂ ਪੜਤਾਲ ਕਰ ਰਹੇ ਸੀ।
ਠੀਕ ਹੈ।